ਪਿੱਛੇ ਕਹਿੰਦੇ ਕੌਂਦੇ ਯਾਰ ਦੇ, ਗੋਲੀ ਮਾਰੋ ਇਹੋ ਜੇ ਬਨੌਟੀ ਯਾਰ ਦੇ।
ਪੀਐਸਟੈਟ ਤੁਸੀਂ ਪਾਸ ਕਰ ਲਿਆ। ਪਾਸ ਕਰਨ ਤੋਂ ਪਹਿਲਾਂ ਤੁਸੀਂ ਮੰਦਰਾਂ 'ਚ ਗਏ, ਮਸਜਿਦਾਂ 'ਚ ਗਏ, ਗੁਰੂ ਘਰ ਗਏ, ਹੋਰ ਵੀ ਤੁਸੀਂ ਧਾਰਮਿਕ ਸਥਾਨਾਂ ਤੇ ਗਏ ਹੋਵੋਗੇ। ਸੁੱਖ ਮਿਲ ਗਿਆ, ਤੁਹਾਡੇ ਮਾਤਾ ਪਿਤਾ ਨੂੰ ਖੁਸ਼ੀ ਹੋਈ ਵੀ ਯਾਰ ਪੀਐਸਟੈਟ ਪਾਸ ਹੋ ਗਿਆ, ਸਾਡੀ ਮਿਹਨਤ ਦਾ ਮੁੱਲ ਪੈ ਗਿਆ। ਕਿੰਨੀਆਂ ਖੁਸ਼ੀਆਂ ਤੁਹਾਡੇ ਘਰ 'ਚ ਆਈਆਂ ਹੋਣਗੀਆਂ। ਪਰ ਜਦੋਂ ਯਾਰੀ 'ਚ ਗਦਾਰੀ ਦੀ ਗੱਲ ਆ ਜੇ, ਇਸ ਵੀਡੀਓ ਦੇ ਵਿੱਚ ਮੈਂ ਗੱਲ ਕਰਨ ਜਾ ਰਿਹਾ 55% master cadre 2025 ਦੀ ਭਰਤੀ ਦਾ ਡੰਕਾ ਵੱਜੂਗਾ। ਪਰ 55% ਵਾਲੇ ਧਿਆਨ ਨਾਲ ਸੁਣ ਲਿਓ। 55% ਧਿਆਨ ਨਾਲ ਸੁਣਨ ਦਾ ਮਤਲਬ ਕੀ ਹੈ ਕਿ ਜਿਨ੍ਹਾਂ ਦੇ ਨੰਬਰ 55% ਤੋਂ ਘੱਟ ਨੇ, ਕਾਹਦੇ ਵਿੱਚ? ਬੀਏ ਦੇ ਵਿੱਚ। ਹਲੇ ਤਾਂ ਬਹੁਤ ਸਾਰਿਆਂ ਨੂੰ ਤਾਂ ਐਂ ਨਹੀਂ ਪਤਾ ਲੱਗਦਾ ਵੀ 55% ਨੰਬਰ ਮੰਗੇ ਕਿੱਥੋਂ ਗਏ ਨੇ। ਉਹ ਤੁਸੀਂ ਕੀ ਪੜ੍ਹੇ ਹੋ ਫਿਰ? ਤੁਸੀਂ ਕਰਦੇ ਕੀ ਪਏ ਹੋ? ਤੁਸੀਂ ਕਿਹੜੀਆਂ ਰਜਾਈਆਂ ਲਈ ਪਏ ਹੋ? 55% ਤੋਂ ਘੱਟ ਜਿਨ੍ਹਾਂ ਦੇ ਬੀਏ ਚੋਂ ਨੰਬਰ ਹੈ, ਉਹਨਾਂ ਨੂੰ ਭਰਤੀ ਚੋਂ ਬਾਹਰ ਕੱਢਣ ਵਾਸਤੇ ਸਾਜ਼ਿਸ਼ਾਂ ਨੇ। ਤੇ ਯਾਰੀ 'ਚ ਗਦਾਰੀ ਕੀ ਆ, ਉਹ ਸਾਰੀ ਮੈਂ ਗੱਲ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਸਭ ਤੋਂ ਪਹਿਲਾਂ ਤਾਂ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਾ ਬਟਨ ਦੱਬ ਲਓ। ਹੱਕ ਸੱਚ ਨਾਲ ਖੜਾਂਗੇ ਤੇ ਖੜਦੇ ਰਹਿੰਦੇ ਆ ਹਮੇਸ਼ਾ ਹੀ। ਜੋ ਕੌੜਾ ਉਹ ਸੱਚ ਹੁੰਦਾ ਹੈ ਤੇ ਜੋ ਸੱਚ ਆ ਉਹ ਕੌੜਾ ਹੁੰਦਾ ਹੈ। ਤੁਹਾਨੂੰ ਪਤਾ ਕਿ ਤੁਸੀਂ ਲੱਖਾਂ ਰੁਪਏ ਲਾਏ ਅੱਜ ਤੱਕ, ਲੱਖਾਂ ਰੁਪਏ ਲਾ ਕੇ ਤੁਹਾਡੀ ਮਿਹਨਤ ਕੀਤੀ ਹੋਈ ਜਿਹੜੀ ਕਮਾਈ ਹੈ, ਹੱਕ ਦੀ ਕਮਾਈ ਹੈ, ਤਾਂ ਉਹਨੂੰ ਜੇ ਕੋਈ ਧੱਕਾ ਮਾਰੇ, ਤੁਹਾਡੇ ਹੱਕ ਦੀ ਕਮਾਈ ਨੂੰ ਕੋਈ ਧੱਕਾ ਮਾਰੇ, ਤੁਸੀਂ ਬਰਦਾਸ਼ਤ ਕਰ ਲਓਗੇ? ਹਿੰਮਤ ਹੈਗੀ ਹੈ ਤੁਹਾਡੇ 'ਚ ਬਰਦਾਸ਼ਤ ਕਰਨ ਦੀ? ਜਿਹੜੇ ਜਿਹੜੇ 55% ਸ਼ਰਤ ਲਾਗੂ ਚਾਹੁੰਦੇ ਆ ਕਿ ਹੋਵੇ, ਉਹ ਇਸ ਵੀਡੀਓ ਨੂੰ ਛੱਡ ਕੇ ਚਲੇ ਜਾਣ। ਉਹਨਾਂ ਦਾ ਇਸ ਵੀਡੀਓ ਨੂੰ ਸੁਣਨ ਦਾ ਤੇ ਦੇਖਣ ਦਾ ਇੱਕ ਵੀ ਪਰਸੈਂਟ ਫਾਇਦਾ ਨਹੀਂ। ਪਰ ਜਿਹੜੇ ਚਾਹੁੰਦੇ ਆ ਕਿ 55% ਸ਼ਰਤ ਆ ਜਿਹੜੀ ਉਹ ਰੱਦ ਹੋਣੀ ਚਾਹੀਦੀ ਹੈ, ਤਾਂ ਉਹ ਇਸ ਵੀਡੀਓ ਨੂੰ ਧਿਆਨ ਨਾਲ ਇੱਕ ਇੱਕ ਪੁਆਇੰਟ, ਇੱਕ ਇੱਕ ਗੱਲ ਸੁਣ ਲੈਣ। ਅੱਖਾਂ ਵਿੱਚ ਘਸੁੰਨ ਦੇ ਕੇ ਰੋਣ ਨਾਲੋਂ ਚੰਗਾ ਹੈ, ਅੱਖਾਂ ਵਿੱਚ ਘਸੁੰਨ ਦੇ ਕੇ ਰੋਣ ਨਾਲੋਂ ਚੰਗਾ ਕਿ ਦਸ਼ਮੇਸ਼ ਪਿਤਾ ਦੀ ਬਖਸ਼ੀ ਹੋਈ ਤਲਵਾਰ ਚੱਕ ਲਓ ਤੇ ਹੱਕਾਂ ਤੇ ਡਾਕਾ ਮਾਰਨ ਵਾਲਿਆਂ ਦਾ ਗਾਟਾ ਲਾਹ ਦਿਓ। ਹੱਕਾਂ ਵਾਸਤੇ ਤਲਵਾਰ ਚੱਕਣੀ ਆ, ਇਹ ਨਹੀਂ ਹੈਗਾ ਕਿ ਅਸੀਂ ਚੋਰ ਠੱਗਾਂ ਦੇ ਲਈ ਤਲਵਾਰ ਚੱਕਣੀ ਆ। ਠੀਕ ਹੈ, ਜਦੋਂ ਤੁਹਾਡੇ ਹੱਕ ਦੀ ਗੱਲ ਆ ਨਾ, ਜਦੋਂ ਤੁਹਾਡੇ ਸੱਚ ਦੀ ਗੱਲ ਆ, ਤਾਂ ਉੱਥੇ ਫਿਰ ਤਲਵਾਰ ਵੀ ਚੱਕ ਲੈਣੀ ਚਾਹੀਦੀ ਆ। ਅਣਖ ਤੁਹਾਡੇ ਚੋਂ ਦਸ਼ਮੇਸ਼ ਪਿਤਾ ਦੀ ਮੁੱਕਦੀ ਜਾ ਰਹੀ ਹੈ। ਤੁਸੀਂ ਆਪਣੀ ਅਣਖ ਨੂੰ ਜਗਾਓ। ਕੀ ਤੁਸੀਂ ਸੱਚ ਲਈ ਨਹੀਂ ਖੜ ਸਕਦੇ? ਕੀ ਤੁਸੀਂ ਆਪਣੇ ਹੱਕ ਲਈ ਨਹੀਂ ਖੜ ਸਕਦੇ? ਪਰ ਵੈਸੇ ਚਲੋ, ਤੁਸੀਂ ਆਪਣੇ ਮਾਂ ਪਿਓ ਨੂੰ ਨਾ ਰੱਬ ਦਾ ਰੂਪ ਮੰਨਦੇ ਹੋ ਜਾਂ ਇੱਟਾਂ ਪੱਥਰਾਂ ਨੂੰ ਹੀ ਪੂਜੀ ਜਾਂਦੇ ਹੋ? ਗੱਲ ਦੱਸ ਦਿਓ ਵੀ ਤੁਸੀਂ ਆਪਣੇ ਮਾਂ ਪਿਓ ਨੂੰ ਰੱਬ ਦਾ ਰੂਪ ਮੰਨਦੇ ਹੋ ਜਾਂ ਇੱਟਾਂ ਪੱਥਰਾਂ ਨੂੰ ਪੂਜਦੇ ਹੋ? ਜਿਨ੍ਹਾਂ ਨੇ ਤੁਹਾਨੂੰ ਖੂਨ ਪਸੀਨੇ ਦੀ ਮਿਹਨਤ ਰਾਹੀਂ ਤੁਹਾਨੂੰ ਗੋਦੀ ਖੜਾਇਆ, ਤੁਹਾਡੀਆਂ ਆਸਾਂ ਉਮੀਦਾਂ ਪੂਰੀਆਂ ਕੀਤੀਆਂ, ਤੁਸੀਂ ਚਾਹੁੰਦੇ ਨਹੀਂ ਕਿ ਅਸੀਂ ਉਹਨਾਂ ਦੀ ਖੂਨ ਪਸੀਨੇ ਦੀ ਮਿਹਨਤ ਦਾ ਮੁੱਲ ਮੋੜੀਏ ਤੇ ਅਸੀਂ ਬਜ਼ੁਰਗ ਅਵਸਥਾ ਦੇ ਵਿੱਚ ਸਾਡੇ ਮਾਤਾ ਪਿਤਾ ਨੂੰ ਅੱਗੇ ਖੁਸ਼ੀਆਂ ਦਈਏ, ਉਹਨਾਂ ਦੀਆਂ ਆਂਦਰਾਂ ਠੰਡੀਆਂ ਕਰੀਏ? ਤੁਸੀਂ ਚਾਹੁੰਦੇ ਨਹੀਂ। ਗੱਲ ਉਹਨਾਂ ਨੂੰ ਸੁਣਾ ਰਿਹਾ ਮੈਂ ਜਿਹੜੇ 55% ਤੋਂ ਘੱਟ ਵਾਲੇ ਨੇ, ਜਿਨ੍ਹਾਂ ਦੇ ਨੰਬਰ 55% ਤੋਂ ਘੱਟ ਨੇ।
ਜੇ ਅਨਪੜ੍ਹ ਬੰਦਾ, ਘੱਟ ਪੜ੍ਹਿਆ ਲਿਖਿਆ ਬੰਦਾ ਦੇਸ਼ ਦੇ ਵਿੱਚ ਮੰਤਰੀ ਜਾਂ ਸੰਤਰੀ ਬਣ ਸਕਦਾ ਹੈ, ਫਿਰ ਤੁਸੀਂ ਦੋ ਦੋ ਐਲੀਜੀਬਿਲਟੀ ਪੇਪਰ ਦੇ ਕੇ, ਦੋ ਦੋ ਮਤਲਬ master cadre ਤੇ ਪੀਐਸਟੈਟ ਯੋਗਤਾ ਟੈਸਟ ਦੇ ਕੇ ਕੀ ਤੁਹਾਨੂੰ ਮਾਸਟਰ ਬਣਨ ਦਾ ਹੱਕ ਤੁਹਾਡੇ ਤੋਂ ਖੋਹ ਸਕਦਾ ਕੋਈ? ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਕੋਈ ਹੱਕ ਖੋਹ ਲੇ? ਇਹ ਗੱਲ ਬਈ ਧਿਆਨ ਨਾਲ ਸੁਣ ਲਓ। ਜਿਵੇਂ ਕਿ ਤੁਹਾਨੂੰ ਪਤਾ ਵੀ ਬੇਰੁਜ਼ਗਾਰ ਸਾਂਝਾ ਮੋਰਚਾ ਇੱਕ ਯੂਨੀਅਨ ਕੰਮ ਕਰ ਰਹੀ ਹੈ। ਉਸ ਯੂਨੀਅਨ ਦੇ ਜਿਹੜੇ ਪ੍ਰਧਾਨ ਨੇ ਤੇ ਉਸ ਦੇ ਜਿਹੜੇ ਮੁੱਖ ਬੰਦੇ, ਉਹਨਾਂ ਦੀ ਬਹੁਤ ਚੰਗੀ ਸੋਚ ਹੈ। ਉਹ ਚਾਹੁੰਦੇ ਆ ਕਿ ਵੀ 55% ਰੱਦ ਹੋਵੇ। ਹੁਣ 2025 ਦੀਆਂ ਪੋਸਟਾਂ ਤਾਂ ਆਉਣਗੀਆਂ, ਪਰ ਉਦੋਂ ਪਹਿਲਾਂ ਉਹਨਾਂ ਦੇ ਦਿਮਾਗ 'ਚ ਕੁਛ ਨਾ ਕੁਛ ਆਪਣਾ ਮਤਲਬ ਕੱਢਣ ਲਈ, ਅਜਿਹਾ ਫਾਇਦਾ ਉਠਾਉਣ ਲਈ ਕੋਸ਼ਿਸ਼ ਕਰ ਰਹੇ ਨੇ ਕਿ 55% ਰੱਦ ਨਹੀਂ ਹੋਣੀ ਚਾਹੀਦੀ, ਸਿਰਫ ਕੱਲੀ ਭਰਤੀ ਆਉਣੀ ਚਾਹੀਦੀ ਹੈ, ਵੀ ਭਰਤੀ ਦੀ ਮੰਗ ਕਰੋ। ਤੇ ਹੁਣ 55% ਵਾਲੇ ਧਿਆਨ ਨਾਲ ਸੁਣ ਲਓ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਹੈਗੇ ਆਂ, ਅਸੀਂ ਰਜਾਈਆਂ 'ਚ ਨਹੀਂ ਸੁੱਤੇ, ਸਾਡੇ ਕੰਨਾਂ 'ਚ ਸਿੱਕਾ ਨਹੀਂ ਭਰਿਆ ਹੋਇਆ, ਤਾਂ ਆਹ ਵੀਡੀਓ ਦੇ ਨੀਚੇ ਇੱਕ ਕਮੈਂਟ ਦਿੱਤਾ ਹੋਇਆ, ਬਲੂ ਜਿਹਾ ਕਮੈਂਟ ਆ, ਇੱਕ ਨਵਾਂ ਗਰੁੱਪ ਬਣਾਇਆ ਗਿਆ master cadre 55% ਰੱਦ ਕਰਾਉਣ ਵਾਲਾ, ਤੇ ਰੱਦ ਤੋਂ ਜਿਨ੍ਹਾਂ ਦੇ 55% ਤੋਂ ਘੱਟ ਨੰਬਰ ਹੈ, ਤੇ ਉਹਨਾਂ ਨੇ ਕੀ ਕਰਨਾ, ਹੁਣੇ ਉਸ ਗਰੁੱਪ ਨੂੰ ਜੁਆਇਨ ਕਰ ਲਓ ਤੇ ਇਸ ਗਰੁੱਪ ਨੂੰ ਜੁਆਇਨ ਕਰਕੇ ਹਨੇਰੀ ਲਿਆ ਦਿਓ, ਦਿਖਾ ਦਿਓ ਕਿ ਅਸੀਂ 55% ਵਾਲੇ ਨਾਲ ਜਾਂਦੇ ਆ, ਅਸੀਂ master cadre ਦੀਆਂ ਪੋਸਟਾਂ ਦੇ ਵਿੱਚ ਅਸੀਂ ਨਾਲ ਜਾਂਦੇ ਆ। ਤੇ ਯੂਨੀਅਨ ਦੇ ਜਿਹੜੇ ਪ੍ਰਧਾਨ ਆ ਜਸਵੰਤ ਸਿੰਘ ਘੁਬਾਇਆ, ਉਹਨਾਂ ਨੇ ਵੀ ਜਾਂ ਹਰ ਇੱਕ ਤਖਤੀ ਤੇ ਲਿਖਿਆ ਮਿਲਦਾ ਕਿ 55% ਰੱਦ ਕਰੋ, ਪਰ ਕੁਛ ਕੁ ਹੀ ਚੰਦ ਕੁ ਹੀ ਬੰਦੇ ਆਪਣੇ ਫਾਇਦਾ ਉਠਾਉਣ ਦੇ ਮਾਰੇ ਕਹਿੰਦੇ ਆ ਕਿ ਸਿਰਫ ਭਰਤੀ ਦਿਓ, ਬਾਕੀ ਮੰਗਾਂ ਛੱਡੋ। ਬਈ ਕਿਉਂ ਛੱਡੋ? ਹਿੰਮਤ ਹੈ ਤਾਂ ਅਗਲੇ ਦੇ 55% ਵਾਲੇ ਦੇ ਨਾਲ ਪੇਪਰ 'ਚ ਬਹਿ ਕੇ ਅੱਖਾਂ ਕੱਢ ਕੇ ਪੇਪਰ ਕਰੋ ਵੀ ਮੈਨੂੰ ਵੱਧ ਆਉਂਦਾ ਹੈ। ਇੱਕ ਦੂਜੇ ਕਨੀ ਅੱਖਾਂ ਕੱਢ ਕੇ ਪੇਪਰ ਕਰੋ ਵੀ ਮੈਂ ਤੇਰੇ ਨਾਲ ਜ਼ਿਆਦਾ ਕੰਪੀਟੀਸ਼ਨ ਕਰੂੰਗਾ। ਇਹ 55% ਦੀ ਘਟੀਆ ਤੇ ਬੇਤੁਕੀ ਸ਼ਰਤ ਦੇ ਨਾਲ ਅਸੀਂ ਇੱਕ ਦੂਜੇ ਨਾਲ ਧੋਖਾ ਕਿਉਂ ਕਰ ਰਹੇ ਹਾਂ? 3 ਸਾਲਾਂ ਤੋਂ 55% ਵਾਲੇ ਨਾਲ ਤੁਰੇ ਫਿਰਦੇ ਆ ਯੂਨੀਅਨ ਦੇ, ਤੇ ਅੱਜ ਕਹਿੰਦੇ ਆ ਵੀ 55% ਛੱਡੋ ਤੇ ਸਿਰਫ ਭਰਤੀ ਮੰਗ ਲਓ। ਇਹ 55% ਵਾਲਿਆਂ ਦੇ ਕੰਨ ਖੋਲ੍ਹਣ ਵਾਸਤੇ ਮੈਂ ਇਹ ਵੀਡੀਓ ਬਣਾਈ ਹੈ। 55% ਵਾਲੇ ਕੰਨ ਖੋਲ੍ਹੋ ਤੇ ਹੁਣ ਆਹ ਗਰੁੱਪ 'ਚ ਜੁਆਇਨ ਕਰ ਲਓ। ਗਰੁੱਪ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੋਇਆ, ਕਮੈਂਟ ਬਾਕਸ 'ਚ ਵੀ ਦਿੱਤਾ, ਜੁਆਇਨ ਕਰ ਲਓ। ਇਨ ਫਿਊਚਰ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਆਪਣੇ ਹੱਕ ਦੀ ਕਮਾਈ, ਆਪਣੇ ਮਾਂ ਪਿਓ ਦੀ ਮਿਹਨਤ ਨੂੰ ਅਸੀਂ ਅੱਗੇ ਲੈ ਕੇ ਚੱਲੀਏ, ਠੀਕ ਹੈ, ਤੇ ਉਹਨਾਂ ਦੀਆਂ ਵੀ ਅਸੀਂ ਆਂਦਰਾਂ ਠੰਡੀਆਂ ਕਰੀਏ, ਜਿਵੇਂ ਕਿ ਸਾਨੂੰ ਉਹਨਾਂ ਨੇ ਛੋਟੇ ਹੁੰਦਿਆਂ ਨੇ ਪੜ੍ਹਾਇਆ, ਸਾਨੂੰ ਲਿਖਾਇਆ, ਜੇ ਤੁਸੀਂ ਚਾਹੁੰਦੇ ਹੋ ਤਾਂ ਇਹ ਗਰੁੱਪ ਜੁਆਇਨ ਕਰ ਲਓ। ਆਉਣ ਵਾਲੇ ਦਿਨਾਂ 'ਚ master cadre ਭਰਤੀ ਬਾਰੇ ਜਾਂ ਕੋਈ ਵੀ ਹੋਰ ਜਾਣਕਾਰੀ ਆ ਪੋਸਟਾਂ ਬਾਰੇ, ਹਰ ਇੱਕ ਜਾਣਕਾਰੀ ਤੁਹਾਨੂੰ ਮਿਲਦੀ ਰਹੂਗੀ। ਸੋ ਵੀ ਹਮੇਸ਼ਾ ਗੱਲ ਇਹ ਹੁੰਦੀ ਆ ਕਿ ਕਰ ਭਲਾ ਹੋ ਭਲਾ, ਠੀਕ ਹੈ। ਜੇ ਕਿਸੇ ਦਾ ਭਲਾ ਸੋਚਾਂਗੇ ਤਾਂ ਦੂਸਰੇ ਆਪਣਾ ਭਲਾ ਆਪਣੇ ਹੋਊਗਾ। ਜੇ ਅਸੀਂ ਕਿਸੇ ਦਾ ਹੀ ਮਾੜਾ ਸੋਚਾਂਗੇ, ਕਹਿੰਦੇ ਵੀ ਗੋਲੀ ਮਾਰੋ ਇਹੋ ਜਿਹੇ ਬਣਾਉਟੀ ਯਾਰ ਦੇ, ਮੈਂ ਸਾਹਮਣੇ ਹੀ ਤੁਹਾਡੇ ਲਿਖ ਦਿੱਤਾ, ਠੀਕ ਹੈ, ਨਾਲ ਜਾ ਕੇ ਪਿੱਠ 'ਚ ਛੁਰਾ ਮਾਰਨ ਦਾ ਕੰਮ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੀ ਚੱਲਦਾ ਹੀ ਰਹਿੰਦਾ ਦੁਨੀਆ ਦੇ ਵਿੱਚ। ਪਰ ਸਾਨੂੰ ਆਪਣੇ ਕੰਨ ਖੋਲ੍ਹਣੇ ਚਾਹੀਦੇ ਆ, ਸਾਨੂੰ ਆਪਣੀਆਂ ਅੱਖਾਂ ਤੋਂ ਜਿਹੜੇ ਪਰਦੇ ਪਏ ਉਹ ਚੱਕ ਲੈਣੇ ਚਾਹੀਦੇ ਆ। ਸੋ ਧੰਨਵਾਦ ਵੀ, ਇਹਨੂੰ ਸ਼ੇਅਰ ਵੀ ਕਰਿਓ ਵੱਧ ਤੋਂ ਵੱਧ, ਇਸ ਵੀਡੀਓ ਨੂੰ ਜਿੰਨਾ ਹੋ ਸਕੇ ਉਨਾ ਸ਼ੇਅਰ ਕਰ ਦਿਓ, ਠੀਕ ਹੈ, ਜਿੰਨਾ ਤੁਸੀਂ ਕੋਸ਼ਿਸ਼ ਕਰੋ ਉਨਾ ਸ਼ੇਅਰ ਕਰੋ, ਤਾਂ ਕਿ ਜਾਗੋ ਤੇ ਜਾਗ ਦੇ ਨਾਲ ਹੀ ਅਸੀਂ ਅੱਗੇ ਵਧਾਂਗੇ, ਠੀਕ ਹੈ ਵੀ। ਧੰਨਵਾਦ।
ਕਿਸੇ ਨੂੰ ਗੱਲ ਬੁਰੀ ਲੱਗੀ ਤਾਂ ਕੋਈ ਟੈਨਸ਼ਨ ਨਹੀਂ ਬਈ, ਸੱਚ ਤਾਂ ਸੱਚ ਹੀ ਹੁੰਦਾ ਹਮੇਸ਼ਾ ਤੇ ਸੱਚ ਨਾਲ ਖੜਨਾ ਜ਼ਰੂਰੀ ਹੈ। Thank you.